ਬਾਬੂ ਰਾਮ ਦੀ ਮੌਤ ਦੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਅੱਜ ਥਾਣਾ ਸਿਟੀ ਦੇ ਸਾਹਮਣੇ ਰੋਸ ਧਰਨਾ ਦਿੱਤਾ ਗਿਆ। ਮ੍ਰਿਤਕ ਦੇ ਬੱਚਿਆਂ ਦਾ ਦੋਸ਼ ਹੈ ਕਿ ਉਹਨਾਂ ਦੇ ਪਿਤਾ ਨੂੰ ਕੋਈ ਜ਼ਹਿਰੀਲੀ ਵਸਤੂ ਖਵਾ ਕੇ ਮਾਰਿਆ ਗਿਆ, ਪਰ ਪੁਲਿਸ ਨਾ ਤਾਂ ਸਹੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਰਹੀ ਹੈ ਤੇ ਨਾ ਹੀ ਮੁਜਰਮਾਂ ਨੂੰ ਗ੍ਰਿਫਤਾਰ ਕਰ ਰਹੀ ਹੈ। ਜਦਕਿ ਥਾਣਾ ਸਿਟੀ ਵਿਖੇ ਪਹੁੰਚੇ ਡੀਐਸਪੀ ਨਵੀਨ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਕਾਨੂੰਨ ਦੇ ਅਨੁਸਾਰ ਬਣਦੀ ਸਹੀ ਕਾਰਵਾਈ ਕੀਤੀ ਜਾ ਰਹੀ ਹੈ, ਮੁਜਰਮਾਂ ਨੂੰ ਫੜਨ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਦੁਪਹਿਰ ਇੱਕ ਵਜੇ ਖਬਰ ਲਿਖੇ ਜਾਣ ਤੱਕ ਥਾਣਾ ਸਿਟੀ ਦੇ ਬਾਹਰ ਧਰਨਾ ਲਗਾਤਾਰ ਜਾਰੀ ਸੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਬਾਬੂ ਰਾਮ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਚਾਹਤ ਹੈਗਾ। ਸਾਡੇ ਫਾਦਰ ਸਾਹਿਬ ਜੀ ਦੀ ਡੈਥ ਹੋ ਗਈ। ਜਿਹੜੀ ਮ- ਮ- ਤੂਮੜਾ ਫੈਮਿਲੀ ਹੈਗੀ ਆ, ਉਹਨਾਂ ਨੇ ਮਨੀਸ਼ ਤੂਮੜਾ, ਸਤੀਸ਼ ਤੂਮੜਾ ਤੇ ਉਹਨਾਂ ਦੇ ਬੇਟੇ ਅਨਿਲ ਤੂਮੜਾ ਨੇ ਉਹਨਾਂ ਦਾ ਕਤਲ ਕੀਤਾ ਜੀ। ਆਪ ਉਹਨਾਂ ਨੂੰ ਬੁਲਾ ਕੇ ਉੱਥੇ ਉਹਨਾਂ ਨੂੰ ਕੋਈ ਜ਼ਹਿਰੀਲੀ ਚੀਜ਼ ਪਤਾ ਨਹੀਂ ਪਿਆਈ ਆ ਕਿ ਖਵਾਈ ਹੈਗੀ ਆ ਧੱਕੇ ਨਾਲ, ਤੇ ਉਹਨਾਂ ਦਾ ਕਤਲ ਕੀਤਾ ਗਿਆ। ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਜ਼ਾ ਦਿੱਤੀ ਜਾਵੇ ਤੇ ਇਨਸਾਫ ਦਿੱਤਾ ਜਾਵੇ।
ਇੱਕ ਜਿਹੜਾ ਧਰਨਾ ਕੋਈ ਕਿੰਨੇ ਦਿਨ ਹੋ ਲਾਉਂਦੇ ਨੂੰ ਜੀ?
ਧਰਨਾ ਸਾਨੂੰ ਅਹ, ਤਿੰਨ ਦਿਨ ਹੋ ਗਏ ਲਾਉਂਦਿਆਂ ਨੂੰ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਤੇ ਸਾਨੂੰ ਗੁਰ- ਗੁੰਮਨਾਮ ਕਰ ਰਹੀ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਸ਼ਾਲ ਕੁਮਾਰ ਹੈ ਜੀ। ਬਾਬੂ ਰਾਮ ਮੇਰੇ ਪਿਤਾ ਜੀ ਹਨ ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਵੀ ਤਰ੍ਹਾਂ ਦੀ। ਪਰਸੋਂ ਅਸੀਂ ਧਰਨਾ ਲਾਇਆ ਸੀਗਾ, ਸ਼ਾਮ ਨੂੰ ਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਦੋ ਘੰਟਿਆਂ ਤੱਕ ਬੰਦਾ ਚੱਕ ਲਾਂਗੇ, ਤੇ ਫਿਰ ਸਵੇਰ ਫੇਰ ਘਰੇ ਆ ਕੇ ਕਹਿੰਦੇ ਵੀ ਸਾ- ਅੱਜ ਤੁਸੀਂ ਧਰਨਾ ਨਾ ਲਾਓ, ਵੀ ਸਾਨੂੰ ਇੱਕ ਵਜੇ ਤੱਕ ਦਾ ਟਾਈਮ ਦੇ ਦਿਓ, ਅਸੀਂ ਉਹਨਾਂ ਦੀ ਬੁੜੀਆਂ ਤੱਕ ਚੱਕਾਂਗੇ ਜੀ। ਤੇ ਕੱਲ ਦੀ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਹਾਲੇ ਤੱਕ ਉਹਨਾਂ ਨੇ ਕਿਸੇ ਨੂੰ ਵੀ ਚੱਕਿਆ ਨਹੀਂ ਗਿਆ ਜੀ, ਨਾ ਧਾਰਾ 'ਚ ਵਾਧਾ ਕਰਦੇ ਪਏ ਆ ਕਿਸੇ ਵੀ ਤਰ੍ਹਾਂ ਦੀ। ਤੇ ਅੱਜ ਫੇਰ ਅਸੀਂ ਧਰਨਾ ਲਾਇਆ ਜੀ ਇਸੇ ਮੰਗ 'ਚ ਵੀ ਧਾ- ਧਾਰਾ 'ਚ ਵਾਧਾ ਕੀਤਾ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ।
ਧਰਨਾ ਕਦ ਤੱਕ ਜਾਰੀ ਰਹੂਗਾ?
ਧਰਨਾ ਉਦੋਂ ਤੱਕ ਲੱਗਿਆ ਰਹੂਗਾ ਜਦ ਤੱਕ ਇਹ ਸਾਨੂੰ ਇਨਸਾਫ ਨਹੀਂ ਮਿਲਦਾ, ਬੰਦੇ ਗ੍ਰਿਫਤਾਰ ਨਹੀਂ ਹੁੰਦੇ, ਧਾਰਾ 'ਚ ਵਾਧਾ ਨਹੀਂ ਹੁੰਦਾ ਜੀ।
ਅੱਜ ਧਰਨਾ ਪ੍ਰਦਰਸ਼ਨ ਫਿਰ ਆਖਰ ਨੂੰ ਕੀ ਕਹਿਣਾ ਚਾਹੋਗੇ?
ਤਿੰਨ ਚਾਰ ਘੰਟੇ।
ਮੇਰਾ ਨਾਮ ਕਰਨ ਕੁਮਾਰ ਹੈ ਜੀ। ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਜੀ। ਇਹ ਆ ਮਨੀਸ਼ ਤੂਮੜਾ ਤੇ ਸ਼ਨੀਸ਼ ਤੂਮੜਾ ਤੇ ਅਨਿਲ ਤੂਮੜਾ ਨੇ, ਇਹਨਾਂ ਨੇ ਰਲ ਕੇ ਸਾਜ਼ਿਸ਼ ਰਚ ਕੇ ਮੇਰੇ ਪਿਤਾ ਜੀ ਦਾ ਕਤਲ ਕਰਤਾ ਜੀ। ਇਹਨਾਂ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ, ਤਿੰਨ ਦਿਨ ਹੋ ਗਏ ਆ ਫਿਰ ਕੱਟੀ ਨੂੰ। ਨਾ ਤਾਂ ਕੋਈ ਧਾਰਾ 'ਚ ਕੋਈ ਵਾਧਾ ਕੀਤਾ ਇਹਨਾਂ ਨੇ ਤੇ ਨਾ ਬੰਦੇ ਫੜੇ ਗਏ। ਘਰੇ ਆਉਂਦੇ ਪੁਲਿਸ ਵਾਲੇ, ਦਬਾਅ ਪਾਉਂਦੇ ਹੈਗੇ ਆ, ਸੰਸਕਾਰ ਕਰ ਦੋ ਤੁਸੀਂ, ਸੰਸਕਾਰ ਕਰ ਦੋ ਤੁਸੀਂ। ਵੀ ਤੁਹਾਡੇ ਕੋਲੇ ਸਾਨੂੰ ਦਬਾਅ ਪਾਉਣ ਵਾਸਤੇ, ਸਾਨੂੰ ਸਾਨੂੰ ਦਬਾਉਣ ਵਾਸਤੇ ਤੁਹਾਡੇ ਕੋਲੇ ਟਾਈਮ ਹੈਗਾ ਤੇ ਕਾਤਲਾਂ ਨੂੰ ਫੜਨ ਵਾਸਤੇ ਕਿਉਂ ਨਹੀਂ ਟਾਈਮ ਤੁਹਾਡੇ ਕੋਲੇ?
ਔਰ ਲਗਾਤਾਰ ਹੀ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ, ਰੋਡ ਬਲੌਕ ਕੀਤਾ ਗਿਆ ਹੈ।
ਡੀਐਸਪੀ ਤੇ ਐਸਐਚਓ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਫ I R ਦਰਜ ਕਰਦੇ ਟਾਈਮ ਲੱਗੂਗਾ, ਤੁਸੀਂ ਹੁਣ ਆਪਦਾ ਜਾਓ, ਬਿਆਨ ਤੁਹਾਡੇ ਤੇ ਕਲਮ ਬੰਦ ਕਰ ਲਏ ਆ ਤੇ ਅਸੀਂ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰ ਦਿੰਦੇ ਹਾਂ ਤੇ ਤੜਕੇ ਤੁਸੀਂ ਸਾਤੋਂ ਐਫ I R
ਅੱਜ ਸਿਟੀ ਅੱਗੇ ਤ- ਤੁਸੀਂ ਅ, ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਮੰਗ ਹੈ ਕਾਤਲ ਨਹੀਂ ਫੜੇ ਗਏ ਹਜੇ। ਅ, ਹੋਇਆ ਕੀ ਸੀ ਤੁਹਾਡੇ ਪਿਤਾ ਦੇ ਨਾਲ?
ਮੇਰੇ ਫਿ- ਪਿਤਾ ਜੀ ਦਾ ਹੀ ਇਹਨਾਂ ਨਾਲ ਨਾ ਕੰਡਾ ਲਾਇਆ ਸੀਗਾ ਜੀ, ਸੱਤ ਅੱਠ ਸਾਲ ਪਹਿਲਾਂ ਹੀ ਗੱਲ ਹੈ, ਰਲ ਕੇ ਜੀ ਦਸ ਪੰਦਰਾਂ ਲੱਖ ਰੁਪਏ ਮੇਰੇ ਪਿਤਾ ਜੀ ਨੇ ਪਾਇਆ ਸੀਗਾ ਤੇ ਦਸ ਪੰਦਰਾਂ ਲੱਖ ਉਹਨਾਂ ਨੇ ਪਾਇਆ ਸੀਗਾ ਜੀ।
ਜਦੋਂ ਅਸੀਂ ਘਰੇ ਚਲੇ ਗਏ, ਨੌ ਦਸ ਵੱਜ ਗਏ ਤੜਕੇ ਜਦੋਂ ਅਸੀਂ ਆ ਕੇ ਐਫ I R ਇਹਨਾਂ ਤੋਂ ਲਈ ਤੇ ਦੇਖਿਆ ਤੇ ਇਹਨਾਂ ਨੇ
ਤੇ ਜੋ ਵੀ ਹਿਸਾਬ ਕਿਤਾਬ ਹੁੰਦਾ ਸੀ ਉਹਨਾਂ ਕੋਲ ਹੀ ਹੁੰਦਾ ਸੀਗਾ ਜੀ।
ਐਫ I R ਤਿੰਨ ਸੌ ਦੋ ਦੀ ਥਾਂ ਤੇ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਕਰ,
ਵੱਟਤ ਜੋ ਵੱਟਤ ਹੁੰਦੀ ਸੀ ਇਹਨਾਂ ਦੀ, ਤੇ ਉਹ ਮਨੀਸ਼ ਦੂਮੜਾ, ਸੁਨੀਸ਼ ਦੂਮੜਾ ਤੇ ਉਹਨਾਂ ਦੇ ਹੱਥ ਹੁੰਦੀ ਸੀਗੀ।
ਜਿਹਨੂੰ ਨਵੀਂ ਧਾਰਾ ਇੱਕ ਸੌ ਪੰਜ ਬੀ ਐਨ ਐਸ ਕਹਿੰਦੇ ਆ, ਔਰ ਇੱਕ ਸੌ ਪੰਜ ਬੀ ਐਨ ਐਸ ਦੇ ਵਿੱਚ
ਜਦੋਂ ਮੇਰੇ ਪਿਤਾ ਜੀ ਪੁੱਛਦੇ ਸੀ ਵੀ ਸਾਨੂੰ ਹਿਸਾਬ ਕਿਤਾਬ ਮੇਰੇ ਜਿਹੜਾ ਬਣਦਾ ਮੈਨੂੰ ਦਿਓ ਮੈਨੂੰ, ਉਹ ਟਾਲਮ ਟੋਲ ਕਰਦੇ, ਕੋਈ ਨਹੀਂ ਅੱਜ ਕਰਦੇ ਹਿਸਾਬ, ਕੱਲ੍ਹ ਕਰਦੇ ਹਿਸਾਬ, ਬਸ ਇਹ ਟਾਲਮ ਟੋਲ ਕਰ ਦਿੰਦੇ ਹੁੰਦੇ ਸੀਗੇ ਜੀ।
ਇਹ ਹੁੰਦਾ ਕਿ ਜੀ ਬੰਦੇ ਨੂੰ ਮਾਰਨਾ ਤਾਂ ਨਹੀਂ ਸੀ ਪਰ ਮਰ ਗਿਆ,
ਫਿਰ ਮੇਰੇ ਪਿਤਾ ਜੀ ਸ਼ੈਲਰ ਦੇ ਨੌਕਰੀ ਕਰਨ ਲੱਗ ਗਏ, ਕੋਈ ਇਹਨਾਂ ਨੇ ਦਿੱਤਾ ਨਹੀਂ।
ਇੱਕ ਐਕਸੀਡੈਂਟ ਧਾਰਾ ਹੈ, ਉਹ ਇਹਨਾਂ ਨੇ ਲਾਈ
ਇੱਕ ਦਿਨ ਮਨੀਸ਼ ਦੂਮੜਾ ਨੇ ਇਹਨਾਂ ਨੇ ਫੋਨ ਲਾਇਆ ਮੇਰੇ ਪਿਤਾ ਜੀ ਨੂੰ, ਦੂਮੜਿਆਂ ਦਾ ਫੋਨ ਆਇਆ ਵੀ ਤੁਸੀਂ ਗਿਆਰਾਂ ਨੰਬਰ ਦੁਕਾਨ ਤੇ ਆ ਜਾਓ ਆਪਣੀ ਤੇ, ਤੇ ਆਪਾਂ ਹਿਸਾਬ ਤੇ ਕਰਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ ਜੀ।
ਜਦ ਕਿ ਸਾਡੇ ਬੰਦੇ ਨੂੰ ਸਪਰੇਅ ਦੇ ਕੇ ਉਹਨਾਂ ਨੇ ਮਾਰ ਲਈ।
ਹੂੰ ਕਿੰਨਾ ਹਿਸਾਬ ਬਣਦਾ ਸੀ ਔਰ ਕਿੰਨੀ ਪੇਮੈਂਟ ਤੁਹਾਡੀ ਬਕਾਇਆ ਸੀ ਤੁਹਾਡੇ ਪਿਤਾ ਜੀ ਉਹਨਾਂ ਨੂੰ?
ਮੇਰੇ ਪਿਤਾ ਜੀ ਤੀਹ ਲੱਖ ਦੇ ਕਰੀਬ ਬਣਦਾ ਜੀ ਹਿਸਾਬ ਕਿਤਾਬ,
ਹੂੰ ਕੁਛ ਵੀ ਨਹੀਂ ਦਿੱਤਾ ਉਹਨਾਂ ਨੇ?
ਮੇਰੀ ਸਮਝ ਇਹ ਹੈ ਜੀ, ਕਿਉਂਕਿ ਉਹ ਆੜ੍ਹਤੀਏ ਆ,
ਕੁਛ ਵੀ ਨਹੀਂ ਦਿੱਤਾ ਜੀ ਉਹਨਾਂ ਨੇ।
ਉਸ ਤੋਂ ਬਾਅਦ ਕੀ ਹੋਇਆ ਕੀ ਹੈ?
ਉਹਨਾਂ ਨੇ ਬਸ ਬੁਲਾ ਕੇ ਉੱਥੇ ਸਾਜ਼ਿਸ਼ ਰਚੀ ਤਿੰਨਾਂ ਜਣਿਆਂ ਨੇ ਤੇ ਜ਼ਹਿਰੀਲੀ ਚੀਜ਼ ਪਿਆ ਕੇ ਤੇ ਉਹਨਾਂ ਨੇ ਮੇਰੇ ਪਿਤਾ ਜੀ ਮੌਤ ਦੇ ਘਾਟ ਉਤਾਰਤਾ ਜੀ ਉਹਨਾਂ ਨੇ।
ਆੜ੍ਹਤੀਆਂ ਨੇ ਸਰਕਾਰ ਤੱਕ ਪਹੁੰਚੇ, ਕਿਉਂਕਿ ਸਾਡੇ ਇੱਥੇ ਇੱਕ ਆੜ੍ਹਤੀਆਂ ਦਾ ਪ੍ਰਧਾਨ ਸਾਡੇ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੇ
ਜਦੋਂ ਮੇਰੇ
ਆਮ ਆਦਮੀ ਪਾਰਟੀ
ਤੁਹਾਨੂੰ
ਮੇਰੇ ਪਿਤਾ ਜੀ ਦਾ ਫੋਨ ਆਇਆ ਮੇਰੇ ਬ੍ਰਦਰ ਨੂੰ ਵਿਸ਼ਾਲ ਨੂੰ ਵੀ ਵਿਸ਼ਾਲ ਐਂ ਕਰਕੇ ਮੇਰੇ ਨਾਲ ਗੱਲ ਹੋ ਚੁੱਕੀ ਹੈ ਤੇ ਤੂੰ ਜਲਦੀ ਆ ਜਾ, ਇਹਨੂੰ ਬਚਾ ਲਾ ਕੇ।
ਦਾ ਹੈ ਕਾਕਾ ਬਰਾੜ ਜੀ ਦਾ, ਔਰ ਇੱਕ ਪ੍ਰਧਾਨ ਜਿਹੜਾ ਉਹ ਬੀਬੀ ਬਲਬੀਰ ਕੌਰ ਜਿਹੜੀ ਕੈਬਨਿਟ ਮੰਤਰੀ ਹੈ
ਹੂੰ
ਤੇ ਜਦੋਂ ਵਿਸ਼ਾਲ ਗਿਆ ਸਾਡਾ ਤੇ ਉੱਥੇ ਮੇਰੇ ਪਿਤਾ ਜੀ ਗੱਦੀ ਤੇ ਉਹਨਾਂ ਦੀ ਗੱਦੀ ਦੇ ਉੱਤੇ ਤੜਫਦੇ ਸਨ ਵੀ ਉਹਨਾਂ ਦਾ ਇੰਨਾ ਫਰਜ਼ ਨਹੀਂ ਵੀ ਉਹਨਾਂ ਨੂੰ ਵੀ ਚੱਕਣ ਦਾ, ਵੀ ਚੱਕ ਕੇ ਅਸੀਂ ਹਸਪੀਟਲ ਲੈ ਜਾਈਏ, ਜਿੰਨੇ ਸੱਚੇ ਹੀ ਹੁੰਦੇ ਉਹ ਭੱਜ ਗਏ ਜੀ ਉਹ।
ਫਿਰੋਜ਼ਪੁਰ ਉਹਨਾਂ ਦਾ ਤੇ ਉਹਨਾਂ ਨੇ ਆਪਦੇ ਆੜ੍ਹਤੀ ਆੜ੍ਹਤੀਆਂ ਦੇ ਕਰਦੇ ਆ ਸਰਕਾਰ ਦੇ ਦਬਾਅ ਕਾਰਨ ਜਿਹੜਾ ਪੁਲਿਸ ਨੇ ਵਾਅਦਾ ਕੀਤਾ ਸੀ ਕਿ ਸਿਆਸੀ ਸ਼ਹਿ ਦੇ ਨਾਲ ਸਰਕਾਰ ਆ ਜਿਹੜੀ ਆ ਬਦਲਾਅ ਦੀ ਸਰਕਾਰ ਆ, ਇਹਦੇ
ਜਦੋਂ ਅਸੀਂ ਚੱਕ ਕੇ ਊਸ਼ਾ ਗੁਪਤਾ ਤੇ ਲਿਆਂਦਾ, ਊਸ਼ਾ
ਹੁਣ ਕੀ
ਦਬਾਅ ਕਾਰਨ
ਗੁਪਤਾ ਨੇ
ਮੰਗ ਕਰ ਰਹੇ ਹੋ? ਇਹ ਬੇਸ਼ੱਕ ਐਫ ਆਈ ਆਰ ਦਰਜ ਹੋ ਗਈ ਹੈ, ਲੇਕਿਨ ਹਜੇ ਕੀ ਮੰਗ ਕਿਸ ਚੀਜ਼ ਦੀ?
ਧਾਰਾ 'ਚ ਵਾਧਾ ਕਰੋ ਜੀ ਤੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਇਨਸਾਫ ਦਿਓ।
ਹੂੰ ਕੀ ਧਾਰਾ ਲਾਈ ਗਈ ਹੈ ਤੁਹਾਡੇ ਨੂੰ?
ਤਿੰਨ ਸੌ ਚਾਰ ਦਾ ਆਈ ਬੀ ਐਨ ਐਸ ਇੱਕ ਸੌ ਪੰਜ ਦੇ ਤਹਿਤ ਪਰਚਾ, ਤਾਂ ਕਿ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੇ ਵਿਸ਼ਵਾਸ ਦਿਲਾਇਆ ਵੀ ਧਾਰਾ ਤਿੰਨ ਸੌ ਦੋ ਹੀ ਲੱਗੇਗੀ ਇੱਥੇ।
ਹੂੰ
ਪਰ ਸਵੇਰੇ ਉਹਨਾਂ ਨੇ ਪਤਾ ਨਹੀਂ ਪੁਲਿਸ ਪ੍ਰਸ਼ਾਸਨ ਦਾ ਦਬਾਅ ਸੀ, ਪਤਾ ਨਹੀਂ ਪੋਲੀਟੀਕਲ ਮੁੱਦੇ ਦਾ ਦਬਾਅ ਸੀ ਇਹ, ਵੀ ਉਹਨਾਂ ਦਬਾਅ ਪਾ ਕੇ ਧਾਰਾ 'ਚ ਬਦਲਾਅ ਕੀਤਾ ਇਹਨਾਂ ਨੇ।
ਲੋਕਾਂ ਨੇ ਜਿਹੜੇ ਬਦਲਾਅ ਦੀ ਸਰਕਾਰ ਲਿਆਂਦੀ ਸੀ ਉਹ ਇਸ ਕਰਕੇ ਲਿਆਂਦੀ ਸੀ ਕਿ ਲੋਕ
ਅਸੀਂ ਆਹੀ ਮੰਗ ਕਰਦੇ ਧਾਰਾ 'ਚ ਵਾਧਾ ਕੀਤਾ ਜਾਵੇ।
ਇਸ ਤੋਂ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ?
ਦੂਸਰੀਆਂ ਸਰਕਾਰਾਂ ਤੋਂ ਪਰੇਸ਼ਾਨ ਉਹਨਾਂ ਦੇ ਲੋਕਾਂ ਦੇ ਮਨ ਉਹਨਾਂ ਸਰਕਾਰ ਜਿਹੜਾ ਸ਼ਹੀਦ ਭਗਤ ਸਿੰਘ ਦਾ ਨਾਮ ਹੈ।
ਜੇ ਤੱਕ ਜਦੋਂ ਤੱਕ ਜੀ ਇਹ ਧਾਰਾ 'ਚ ਬਦਲਾਅ ਨਹੀਂ ਹੁੰਦਾ, ਕਾਤਿਲ ਅਰੈਸਟ ਨਹੀਂ ਹੁੰਦੇ, ਇਹ ਧਰਨਾ ਹੀ ਚੱਲੂਗਾ ਜੀ।
ਜੇ ਸਾਡੇ ਘਰ।
ਸਿਟੀ ਦੇ ਬਾਹਰ ਕੀ ਕਹਿਣਾ ਚਾਹੋਗੇ? ਪਰਿਵਾਰ ਦਾ ਐਲੀਗੇਸ਼ਨ ਹੈ ਕਿ ਗ੍ਰਿਫਤਾਰੀਆਂ ਨਹੀਂ ਹੋਈਆਂ, ਬੇਸ਼ੱਕ ਪਰਚਾ ਦਰਜ ਹੋ ਗਿਆ।
ਮਿਤੀ ਨੌ ਨੌ ਗਿਆਰਾਂ ਨੂੰ ਜਿਹੜਾ ਬਾਬੂ ਰਾਮ ਹੈ, ਇਹ ਕਿਸੇ ਜ਼ਹਿਰੀਲੀ ਚੀਜ਼ ਕਾਰਨ ਦਾਖਲ ਹਸਪਤਾਲ ਹੋਇਆ ਸੀਗਾ, ਜਿਸ ਦੀ ਗਿਆਰਾਂ ਤਰੀਕ ਨੂੰ ਡੈਥ ਹੋ ਜਾਂਦੀ ਹੈ, ਜਿਸ ਤੇ ਇਸ ਦੇ ਬੇਟੇ ਵਿਸ਼ਾਲ ਕੁਮਾਰ ਦੇ ਬਿਆਨ ਤੇ ਤਿੰਨ ਅਕਿਊਜ਼ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ। ਉਸ ਦੇ ਸੰਬੰਧ ਵਿੱਚ ਅਸੀਂ ਸਾਰੀਆਂ ਐਫਰਟਸ ਕੀਤੇ ਹੈ ਜੀ, ਉਹਨਾਂ ਦੇ ਅ, ਪਰਿਵਾਰਾਂ ਤੇ ਰੇਡ ਕੀਤੇ ਹੈ, ਉਹਨਾਂ ਨੂੰ ਫੜਨ ਵਾਸਤੇ ਪਾਇਸ ਐਪ ਦੀ ਮਦਦ।
ਹਰ ਇੱਕ ਚੀਜ਼ ਤਰੀਕਾ ਅਪਣਾਇਆ ਜਿਸ ਦੇ ਨਾਲ ਵੀ ਅਕਿਊਜ਼ ਕਾਬੂ ਕੀਤੇ ਜਾਣ, ਪਰ ਇਹ ਹੁਣ ਕਹਿ ਰਹੇ ਆ ਵੀ ਉਹ ਮੁਕੱਦਮਾ ਤਿੰਨ ਸੌ ਦੋ ਦੇ ਵਿੱਚ ਦਿੱਤਾ ਜਾਵੇ, ਜਿਸ ਦੇ ਸੰਬੰਧ ਵਿੱਚ ਅਸੀਂ ਉੱਥੋਂ ਵੀਡੀਓ ਰਿਕਾਰਡਿੰਗ ਵੀ ਸ਼ਾਪ ਦੀਆਂ ਲਈਆਂ ਤੇ ਆਸੇ-ਪਾਸੇ ਦੀ ਦੁਕਾਨਾਂ ਤੋਂ ਵੀਡੀਓਗ੍ਰਾਫਸ ਲਈਆਂ। ਉਹਦੇ 'ਚ ਕਿਤੇ ਵੀ ਉਹ ਉਸ ਦੁਕਾਨ ਦੇ ਅੰਦਰ ਜਾਂਦਾ ਨਹੀਂ ਪਾਇਆ ਗਿਆ ਤੇ ਜਦੋਂ ਇਸ ਦਾ ਬੇਟਾ ਲੈ ਕੇ ਉਹਨੂੰ ਬਾਈਕ ਤੇ ਉਹ ਆਪ ਬੈਠ ਕੇ ਉਹਦੇ ਨਾਲ ਜਾਂਦਾ ਪਾਇਆ ਗਿਆ। ਤੇ ਇਹਨਾਂ ਦੀ ਇਹ ਡਿਮਾਂਡ ਹੈ ਵੀ ਤਿੰਨ ਸੌ ਦੋ ਦਾ ਪਰਚਾ ਦੋ, ਜੋ ਕਿ ਬਿਲਕੁਲ ਗਲਤ ਹੈ। ਠੀਕ ਹੈ, ਉਹਨਾਂ ਨੂੰ ਫੜਨ ਲਈ ਅਸੀਂ ਹਰ ਸੰਭਵ ਯਤਨ ਕਰ ਰਹੇ ਹਾਂ ਤੇ ਬੜੀ ਛਲ- ਜਲਦੀ ਹੋ ਸਕਦਾ ਅੱਜ ਸ਼ਾਮ ਤੱਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਈਏ, ਪਰ ਇਹ ਜਾਣ ਕੇ ਪੁਲਿਸ ਤੇ ਪ੍ਰੈਸ਼ਰ ਬਣਾਉਣ ਨੂੰ ਅ, ਸੜਕ ਜਾਮ ਕਰ ਰਹੇ ਆ ਜਾਂ ਉਹ ਕਰ ਰਹੇ ਆ, ਜੋ ਕਿ ਬਹੁਤ ਗਲਤ ਗੱਲ ਹੈ।
ਅਹ ਕੀ
ਪਰਿਵਾਰ ਦਾ ਇਲਜ਼ਾਮ ਹੈ ਪੋਲੀਟੀਕਲ ਪ੍ਰੈਸ਼ਰ ਹੈ ਜਿਹੜਾ ਪੁਲਿਸ ਦੇ ਉੱਪਰ।
ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈ, ਪਰਚਾ ਦਰਜ ਹੋਇਆ ਹੋਇਆ, ਠੀਕ ਹੈ ਜੀ, ਤਿੰਨ ਸੌ ਚਾਰ ਹੈ ਆਈਪੀਸੀ ਦੇ ਤਹਿਤ ਪਰਚਾ ਦਰਜ ਹੋਇਆ ਹੋਇਆ, ਬਿਲਕੁਲ ਸਹੀ ਪਰਚਾ ਦਰਜ ਹੋਇਆ।
ਕਦੋਂ ਤੱਕ ਜਿਹੜੀਆਂ ਗ੍ਰਿਫਤਾਰੀਆਂ ਹੋਣਗੀਆਂ?
ਗ੍ਰਿਫਤਾਰੀਆਂ ਅਸੀਂ ਤਿੰਨ ਦਿਨ ਆਲਰੇਡੀ ਲੱਗੇ ਹੋਏ ਆ, ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਹੋ ਸਕਦਾ ਅੱਜ ਸ਼ਾਮ ਤੱਕ ਅਸੀਂ ਫੜ ਲਈਏ, ਕੱਲ੍ਹ ਤੱਕ ਪਕੜ ਲਈਏ। ਸਾਡੇ ਵੱਲੋਂ ਕੋਈ ਢਿੱਲ ਨਹੀਂ, ਅਸੀਂ ਪੂਰੀ ਆਪਣੀ ਮਿਹਨਤ ਨਾਲ ਉਹ ਕਰ ਰਹੇ ਹਾਂ, ਪਰ ਇਹ ਨਜਾਇਜ਼ ਪ੍ਰੈਸ਼ਰ ਬਣਾ ਰਹੇ ਤੇ ਨਜਾਇਜ਼ ਆਹ, ਕੰਮ ਕਰ ਰਹੇ ਆ ਜਿਹੜਾ ਕਰ ਰਹੇ ਆ।
ਅਹ ਪਰਿਵਾਰ ਕਹਿ ਰਿਹਾ ਹੈ ਕਿ ਧਾਰਾ ਦੇ ਵਿੱਚ ਵਾਧਾ ਕਰਾਉਣਾ ਚਾਹੁੰਦੇ ਆ, ਕਿ ਧਾਰਾ ਜਿਹੜੀ ਬਣਦੀ ਸੀ ਉਹ ਧਾਰਾ ਨਹੀਂ ਲਾਈ ਗਈ ਜਿਹੜੀ, ਲੇਕਿਨ।
ਧਾਰਾ ਇਹੀ ਬਣਦੀ ਹੈ ਜੀ, ਤਿੰਨ ਸੌ ਦੋ ਨਹੀਂ ਬਣਦੀ ਤੇ ਉਹਨੂੰ ਕਿਸੇ ਨੇ ਪਿਲਾਇਆ ਨਹੀਂ ਹੈ ਧੱਕੇ ਨਾਲ ਜਾਂ ਜਾਂ ਕੁਝ ਵੀ ਹੈ ਜੋ ਇਹ ਕਹਿ ਰਹੇ ਆ ਬਿਆਨਾਂ ਦੇ ਵਿੱਚ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਜੇ ਮੈਡੀਕਲ ਰਿਪੋਰਟਾਂ ਜਿਵੇਂ ਲਾਸਟ ਤੇ ਆਉਂਦੀਆਂ, ਉਹਨਾਂ ਆਧਾਰ ਤੇ ਤਾਂ ਮੰਨ ਲਓ ਵੱਧ ਹੋ ਸਕਦਾ ਹੈ।
ਮੈਡੀਕਲ ਰਿਪੋਰਟ ਦੇ ਹਾਲੇ ਜਦੋਂ ਪੋਸਟਮਾਰਟਮ ਕਰਾਉਣਗੇ ਤਾਂ ਹੀ ਹੈ ਨਾ ਜੀ, ਪੋਸਟਮਾਰਟਮ ਨਹੀਂ ਕਰਾ ਰਹੇ। ਜੇ ਕੁਝ ਇਹੋ ਜਿਹੀ ਕੋਈ ਹੋਈ ਤਾਂ ਉਹ ਹੋ ਜਾਊਗਾ ਜੋ ਵੀ ਹੈ, ਬਟ ਬਿਲਕੁਲ ਸਹੀ ਮੁਕੱਦਮਾ ਦਰਜ ਕੀਤਾ ਗਿਆ ਉਹਦੇ ਬਿਆਨ ਤੇ ਬਿਲਕੁਲ ਸਹੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਤਿੰਨ ਸੌ ਚਾਰ ਧਾਰਾ ਲਾ ਕੇ ਕਿ ਐਕਸੀਡੈਂਟ ਨੂੰ ਦਿੱਤਾ ਜਾ ਰਿਹਾ ਕਿ ਜਦ ਕਿ ਸਾਡੇ ਪਰਿਵਾਰ ਮੈਂਬਰ ਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਗਈ ਹੈ, ਨਾ ਕਿ ਕੋਈ ਐਕਸੀਡੈਂਟ।
ਨਹੀਂ, ਜ਼ਹਿਰੀਲੀ ਚੀਜ਼ ਦਿੱਤੀ ਗਈ ਤਾਂ ਉਹਦਾ ਕੋਈ ਸਬੂਤ ਤਾਂ ਹੋਵੇ ਨਾ, ਕੋਈ ਉਹਦੀ ਵੀਡੀਓਗ੍ਰਾਫੀ ਹੋਵੇ ਜਾਂ ਉਹ ਜਿੱਥੇ ਕਹਿ ਰਹੇ ਦੁਕਾਨ ਤੇ ਆ ਚੀਜ਼ ਹੋਈ ਹੈ, ਉਹ ਦੁਕਾਨ ਦਾ ਅਸੀਂ ਸਾਰਾ ਵੀਡੀਓ ਉਹਦਾ ਸੀਸੀਟੀਵੀ ਕੈਮਰੇ ਦੀ ਵੀਡੀਓ ਲਿੱਤੀ ਹੈ, ਸਾਰਾ ਕੁਝ ਲਿਆ, ਇਹੋ ਜਿਹੀ ਕੋਈ ਚੀਜ਼ ਨਹੀਂ ਪਾਈ ਗਈ, ਨਾ ਉੱਥੇ ਦੁਕਾਨ ਦੇ ਵਿੱਚ ਐਂਟਰ ਹੋਣਾ ਵੀ ਨਹੀਂ ਪਾਇਆ ਗਿਆ।
ਸ਼੍ਰੀ ਮੁਕਤਸਰ ਸਾਹਿਬ ਤੋਂ ਸ਼ਮਿੰਦਰਪਾਲ ਦੀ ਰਿਪੋਰਟ।